ਇਹ ਹੈ ਐਮਟੀ ਹੈਨਰੀ ਬ੍ਰਿਜ। ਇਸ ਬ੍ਰਿਜ ਦੇ ਨਾਲ ਹੀ ਥੱਲੇ ਉਤਰਦਿਆਂ ਇੱਕ ਕੈਫੇ ਹੈ ਬਹੁਤ ਅੱਛਾ, ਜਿਹੜਾ ਕਿ ਇੱਕ ਟਰੱਕ ਦੇ ਵਿੱਚ ਹੈ ਔਰ ਸਵੇਰੇ ਲਿਆ ਕੇ ਟਰੱਕ ਨੂੰ ਖੜਾ ਕਰ ਦਿੰਦੇ ਨੇ ਤੇ ਜਿੰਨੇ ਵੀ ਸੈਰ ਕਰਨ ਵਾਲੇ ਜਾਂ ਸਾਈਕਲਿੰਗ ਕਰਨ ਵਾਲੇ ਜਾਂ ਹੋਰ ਵੀ ਜਿੱਦਾਂ ਮਨ ਕਰਦਾ ਕੋਈ ਸਮੂਦੀ ਪੀਣ ਨੂੰ, ਚਾਹ ਪੀਣ ਨੂੰ ਜਾਂ ਕੌਫੀ ਪੀਣ ਨੂੰ, ਤੇ ਉਹ ਇੱਥੇ ਆਣ ਕੇ ਕੌਫੀ ਪੀ ਲੈਂਦਾ। ਆ ਸਭ ਗੱਡੀਆਂ ਵਾਲੇ ਜਿਹੜੇ ਇੱਥੇ ਇਸ ਵੇਲੇ ਪਾਰਕਿੰਗ ਤੇ ਨੇ, ਇਹ ਸਭ ਕੋਈ ਕੌਫੀ ਪੀਣ ਆਇਆ, ਕੋਈ ਹੋਰ ਕੋਈ ਚੀਜ਼ ਖਾਣ ਪੀਣ ਆਇਆ। ਤੇ ਨਾਲ ਹੀ ਬੱਚਿਆਂ ਦੇ ਖੇਡਣ ਲਈ ਬਹੁਤ ਵਧੀਆ ਪੰਘੂੜੇ ਲਗਾਏ ਹੋਏ ਨੇ। ਬਹੁਤ ਅੱਛਾ ਵਿਊ ਹੈ। ਸਵੇਰ ਦਾ ਸਮਾਂ, ਕਾਫੀ ਲੋਕ ਸੈਰ ਕਰ ਰਹੇ ਨੇ ਔਰ ਇੱਥੇ ਘੁੰਮ ਰਹੇ ਨੇ। ਬਿਲਕੁਲ ਪੰਜਾਬ ਵਰਗੀਆਂ ਕੋਠੀਆਂ ਇਸ ਰਿਵਰ ਦੇ ਕੰਢੇ ਤੇ ਨੇ ਔਰ ਨਾਲ ਟਰੈਕ ਸੈਰ ਕਰਨ ਲਈ, ਸਾਈਕਲਿੰਗ ਕਰਨ ਵਾਸਤੇ। ਬਹੁਤ ਅੱਛਾ ਵਿਊ ਹੈ। ਇੱਥੇ ਇੱਕ ਮੈਂ ਖਾਸ ਚੀਜ਼ ਦੇਖੀ ਹੈ ਕਿ ਕੋਈ ਵੀ ਸੈਰ ਕਰਨ ਦਾ ਕੋਈ ਸਮਾਂ ਨਹੀਂ ਦੇਖਦਾ। ਜਦ ਵੀ ਉਹਦਾ ਟਾਈਮ ਲੱਗਦਾ ਹੈ, ਉਹ ਉਸ ਵੇਲੇ ਹੀ ਉੱਠ ਕੇ ਐਕਸਰਸਾਈਜ਼ ਕਰਨ ਲੱਗ ਪੈਂਦਾ ਹੈ, ਰਨਿੰਗ ਕਰਨ ਲੱਗ ਪੈਂਦਾ ਹੈ। ਇਹ ਨਹੀਂ ਕਿ ਸਿਰਫ ਸਵੇਰ ਦੇ ਸ਼ਾਮ ਜਾਂ ਸ਼ਾਮ ਦੇ ਟਾਈਮ ਹੀ ਸੈਰ ਕਰਨੀ ਹੈ। ਜਦੋਂ ਵੀ ਕਿਸੇ ਕੋਲ ਵਕਤ ਹੈ, ਉਸ ਵੇਲੇ ਹੀ ਉਹ ਉੱਠ ਕੇ ਆਪਣੀ ਐਕਸਰਸਾਈਜ਼ ਸਟਾਰਟ ਕਰ ਦਿੰਦਾ ਹੈ। ਔਰ ਇੱਕ ਜਿਹੜੀ ਬਹੁਤ ਵਧੀਆ ਚੀਜ਼ ਹੈ ਕਿ ਥਾਂ ਥਾਂ ਤੇ ਬੈਂਚ ਲਗਾਏ ਹੋਏ ਨੇ ਸੈਰ ਕਰਨ ਵਾਲਿਆਂ ਲਈ, ਉਹਨਾਂ ਦੇ ਬੈਠਣ ਲਈ, ਰੈਸਟ ਕਰਨ ਵਾਸਤੇ, ਕਿ ਸੈਰ ਕਰਦਿਆਂ ਕਰਦਿਆਂ ਜੇ ਉਹ ਥਕਾਵਟ ਮਹਿਸੂਸ ਕਰਦੇ ਨੇ ਤੇ ਬੇਸ਼ੱਕ ਇੱਥੇ ਬੈਠ ਕੇ ਘੰਟਾ, ਅੱਧਾ ਘੰਟਾ, ਦਸ ਮਿੰਟ, ਜਿੰਨਾ ਚਿਰ ਉਹਨਾਂ ਦਾ ਦਿਲ ਕਰਦਾ ਇੱਥੇ ਬੈਠ ਕੇ ਸੈਰ ਕਰ ਲੈਣ। ਔਰ ਇਹਨਾਂ ਬੈਂਚਾਂ ਦੇ ਬੈਠਣ ਵਾਸਤੇ ਵੀ ਜਿਹੜਾ ਮੂੰਹ ਹੈ ਉਹ ਰਿਵਰ ਵਾਲੀ ਸਾਈਡ ਨੂੰ ਕੀਤਾ ਹੋਇਆ, ਤਾਂ ਜੋ ਕਿ ਇੱਥੇ ਬੈਠ ਕੇ ਕੁਦਰਤ ਦਾ ਨਜ਼ਾਰਾ ਲਿਆ ਜਾ ਸਕੇ।
ਪਿਛਲੇ ਪਾਸੇ ਸੜਕ ਚੱਲ ਰਹੀ ਹੈ, ਸੈਰ ਕਰਨ ਵਾਲਿਆਂ ਲਈ ਜਾਂ ਸਾਈਕਲ ਚਲਾਉਣ ਵਾਲਿਆਂ ਲਈ ਰੋਡ ਚੱਲ ਰਿਹਾ ਹੈ ਤੇ ਬਿਲਕੁਲ ਉਲ- ਉਲਟ ਦਿਸ਼ਾ ਵੱਲ ਦੂਸਰੀ ਸਾਈਡ ਤੇ ਬੈਂਚ ਦੇ ਮੂੰਹ ਕਰਕੇ ਇਹਨਾਂ ਨੂੰ ਲਗਾਇਆ ਗਿਆ ਤਾਂ ਜੋ ਕਿ ਇੱਥੇ ਬੈਠ ਕੇ ਕੁਦਰਤ ਦੇ ਇਸ ਵਿਊ ਨੂੰ ਵੀ ਦੇਖ ਸਕਣ। ਔਰ ਇਹ ਥਾਂ ਥਾਂ ਤੇ ਇਸ ਤਰ੍ਹਾਂ ਦੇ ਬੈਂਚ ਲਗਾਏ ਹੋਏ ਨੇ। ਕੋਈ ਬੱਚਿਆਂ ਨੂੰ ਖਿਡਾਉਣ ਲਈ ਲੈ ਕੇ ਆ ਰਿਹਾ ਹੈ ਜਾਂ ਸੈਰ ਕਰਨ ਲਈ ਆ ਰਿਹਾ ਹੈ, ਉਹਨਾਂ ਦੇ ਬੈਠਣ ਲਈ ਇਹ ਬੈਂਚ ਲੱਗੇ ਹੋਏ ਹਨ। ਰਸਤੇ ਦੇ ਵਿੱਚ ਹੀ ਜੇ ਕੋਈ ਦਰਖਤ ਆ ਜਾਂਦਾ ਤੇ ਉਹਨੂੰ ਕੱਟਿਆ ਨਹੀਂ, ਸਾਈਡ ਤੋਂ ਦੀ ਰਸਤਾ ਬਣਾ ਦਿੱਤਾ ਜਾਂਦਾ, ਕਿਉਂਕਿ ਇੱਥੇ ਦਰਖਤਾਂ ਦੀ ਬਹੁਤ ਕਦਰ ਕੀਤੀ ਜਾਂਦੀ ਹੈ। ਨੇਚਰ ਦੇ ਨਾਲ ਜੁੜੇ ਹੋਣ ਕਰਕੇ ਨੇਚਰ ਦਾ ਬਹੁਤ ਧਿਆਨ ਰੱਖਦੇ ਨੇ ਔਰ ਬਕਾਇਦਾ ਤੌਰ ਤੇ ਸਾਈਡ ਤੋਂ ਦੀ ਰਸਤਾ ਬਣਾ ਕੇ, ਪਾਸੇਜ ਬਣਾ ਕੇ ਲੰਘਾ ਕੇ ਲੈ ਜਾਂਦੇ ਨੇ, ਨਾ ਕਿ ਰਸਤੇ 'ਚੋਂ ਦਰਖਤ ਨੂੰ ਕੱਟਿਆ ਜਾਵੇ।
Seriously, kids. But how small?
ਅਜਿਹਾ ਕੁਛ ਇੱਥੇ ਨਹੀਂ ਕੀਤਾ ਜਾਂਦਾ ਔਰ ਇੱਕ ਬਹੁਤ ਵੱਡੀ ਗੱਲ ਹੈ। ਨੇਚਰ ਦੇ ਨਾਲ ਜੁੜੇ ਰਹਿਣਾ, ਇਹੀ ਇੱਕ ਕਾਰਨ ਹੈ ਕਿ ਇੱਥੇ ਬਿਮਾਰੀਆਂ ਘੱਟ ਨੇ, ਪੋਲੂਸ਼ਨ ਘੱਟ ਹੈ, ਹਵਾ ਬੜੀ ਸ਼ੁੱਧ ਹੈ, ਅਸਮਾਨ ਬਿਲਕੁਲ ਨੀਲਾ ਦਿਖਾਈ ਦਿੰਦਾ ਹੈ ਤੇ ਜਿਹੜਾ ਇੱਥੇ ਪਾਣੀ ਹੈ, ਰਿਵਰ ਦਾ ਪਾਣੀ ਵੀ ਬੜਾ ਸਾਫ਼ ਹੈ, ਬਿਲਕੁਲ ਨੀਲਾ। ਇਸ ਰਸਤੇ ਦੇ ਉੱਪਰ ਵੀ ਇੱਕ ਬਹੁਤ ਸ਼ਾਨਦਾਰ ਪਿਕਚਰ ਬਣਾਈ ਹੋਈ ਹੈ। ਅੱਗੇ ਅੱਗੇ ਡੌਗ ਦੌੜ ਰਿਹਾ ਹੈ ਤੇ ਉਸ ਦੇ ਪਿੱਛੇ ਦੋ ਜੋੜਾ ਐਕਸਰਸਾਈਜ਼ ਕਰਦਾ ਹੋਇਆ ਦਿਖਾਈ ਦਿੱਤਾ ਹੈ। ਔਰ ਇਸੇ ਹੀ ਤਰ੍ਹਾਂ ਇਸ ਸਾਈਡ ਤੇ ਵੀ ਬਹੁਤ ਵਧੀਆ ਸੁੰਦਰ ਪੇਂਟਿੰਗ ਕੀਤੀ ਹੈ ਇੱਕ ਕਿਸਮ ਦੀ, ਜਿਹੜੀ ਕਿ ਸੜਕ ਦੇ ਉੱਪਰ ਹੈ। ਆ ਸਵੈਨ ਹੈ। ਸੜਕਾਂ ਨੂੰ ਸੁੰਦਰ ਬਣਾਉਣ ਦੇ ਲਈ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਤਾਂ ਜੋ ਕਿ ਇੱਥੋਂ ਦੀ ਦੇਖਣ ਵਾਲਿਆਂ ਨੂੰ, ਲੰਘਣ ਵਾਲਿਆਂ ਲਈ ਇੱਕ ਖਿੱਚ ਦਾ ਕਾਰਨ ਬਣੇ।
ਔਰ ਇੱਥੇ ਹੀ ਸੜਕ ਦੇ ਉੱਪਰ ਕਿਸ਼ਤੀ ਚਲਾਉਂਦਿਆਂ ਦੀ ਵੀ ਬਹੁਤ ਅੱਛੀ ਪੇਂਟਿੰਗ ਕੀਤੀ ਹੋਈ ਹੈ, ਜਿਹੜੀ ਕਿ ਬਹੁਤ ਵਧੀਆ ਲੱਗ ਰਹੀ ਹੈ ਔਰ ਇੱਥੋਂ ਦੀ ਲੰਘਣ ਵਾਲਿਆਂ ਦੇ ਮਨ ਨੂੰ ਮੋਹੰਦੀ ਹੈ। ਬਹੁਤ ਅੱਛਾ ਵਿਊ। ਜਿਉਂ-ਜਿਉਂ ਅੱਗੇ ਜਾਂਦੇ ਹਾਂ ਤੇ ਅੱਗੇ ਫਿਰ ਸਾਈਕਲਿੰਗ ਕਰਦਿਆਂ ਦੀ ਬਿਲਕੁਲ ਸੜਕ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਪੱਕੇ ਤੌਰ ਤੇ ਹੀ ਲਗਾਈਆਂ ਹੋਈਆਂ ਨੇ। ਜੇ ਇੱਥੇ ਘਰਾਂ ਦੀ ਗੱਲ ਕਰੀਏ ਤੇ ਘਰ ਵੀ ਦੇਖਣ ਯੋਗ ਨੇ, ਬਿਲਕੁਲ ਇੰਡੀਆ ਵਾਂਗੂ ਬਹੁਤ ਵੱਡੀਆਂ ਵੱਡੀਆਂ ਕੋਠੀਆਂ। ਇਹ ਜਿਹੜਾ ਰਿਵਰ ਦਾ ਵਿਊ ਹੈ, ਇੱਥੇ ਆਮ ਤੌਰ ਤੇ ਧਨਾਢ ਲੋਕਾਂ ਨੇ ਕੋਠੀਆਂ ਬਣਾਈਆਂ ਹੋਈਆਂ ਨੇ ਔਰ ਕਾਫੀ ਮਹਿੰਗੀਆਂ ਕੋਠੀਆਂ ਨੇ। ਕਈ ਕੋਠੀਆਂ ਦਾ ਤੇ ਡਿਜ਼ਾਈਨ ਵੀ ਬਿਲਕੁਲ ਇੰਡੀਆ ਵਾਂਗੂ ਹੈ, ਜਿੱਦਾਂ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਚੰਡੀਗੜ੍ਹ 'ਚ, ਮੋਹਾਲੀ 'ਚ ਕੋਠੀਆਂ ਬਣੀਆਂ ਹੋਣ, ਗੁੜਗਾਉਂ 'ਚ, ਇਸ ਤਰ੍ਹਾਂ ਦੇ ਡਿਜ਼ਾਈਨ ਲੇਟੈਸਟ ਬਹੁਤ ਵਧੀਆ ਘਰ ਉਸਾਰੇ ਗਏ ਨੇ।